सीएम साहब सरदार भगवंत सिंह मान ਅਤੇ ਡੀਜੀਪੀ ਸ਼੍ਰੀ ਗੌਰਵ यादव ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਮੁਸਤੈਦੀ ਨਾਲ ਜਿਹੜੀ ਵਿਜਲ ਹੈ ਬਾਜ ਅੱਖ ਨਾਲ ਅਸੀਂ ਬਿਲਕੁਲ ਅੰਮ੍ਰਿਤਸਰ ਦੇ ਹੱਥੀਂ ਪੁਲਿਸ ਕੰਮ ਕਰ ਰਹੀ ਹੈ ਇੱਕ ਮੈਂ ਤੁਹਾਨੂੰ ਚੀਜ਼ ਦੱਸਣੀ ਚਾਹੁੰਦਾ ਕਿ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਸਰਕਾਰ ਵੱਲੋਂ ਬਣਾਈਆਂ ਗਈਆਂ ਨੇ ਬਹੁਤ ਵਧੀਆ ਪਹਿਲ ਕਦਮੀ ਕਰਦੇ ਹੋਏ ਆ ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਆਪਾਂ ਜਿਹੜੀ ਦਿੰਦੇ ਨੇ ਸਾਡੇ ਨਾਲ ਪੁਲਿਸ ਨਾਲ ਸਾਂਝੀ ਕਰਦੇ ਨੇ ਉਸੇ ਲੜੀ ਚ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਇੱਕ ਵਿਡੀਸੀ ਮੈਂਬਰ ਵੱਲੋਂ ਕਿ ਪਿੰਡ ਕੋਨੇਵਾਲ ਥਾਣਾ ਰਮਦਾਸ ਉਹਦੇ ਨੇੜੇ ਇੱਕ ਸ਼ੱਕੀ ਬੈਗ ਪਿਆ ਹੈ ਸਾਡੀ ਜਿਹੜੀ ਪੁਲਿਸ ਮੁਸਕੈਦੀ ਨਾਲ ਉੱਥੇ ਖੜੀ ਸੀਗੀ ਨੇੜੇ ਹੀ ਇਮੀਡੀਏਟਲੀ ਅਸੀਂ ਰਸਕੀਤਾ ਉੱਥੇ ਜਦੋਂ ਬੈਗ ਨੂੰ ਅਸੀਂ ਓਪਨ ਕੀਤਾ ਤਾਂ ਸਾਨੂੰ ਕਾਫੀ ਵੱਡੀ ਭਾਰੀ ਮਾਤਰਾ ਵਿੱਚ ਸੋਫਿਸਟੀਕੇਟਿਡ ਵੈਪਨਸ ਮਿਲੇ ਨੇ ਜਿਹਦੇ ਵਿੱਚੋਂ ਦੋ AK ਸੀਰੀਜ਼ ਦੀ ਸੋਫਿਸਟੀਕੇਟਿਡ ਵੈਪਨਸ ਨੇ ਉਹਦੇ ਨਾਲ 8 ਮੈਗਜ਼ੀਨ ਨੇ ਇਦੇ ਨਾਲ ਨਾਲ ਇੱਕ 30 ਬੋਰ ਦੀ ਪਿਸਤਲ ਵੀ ਹੈ ਤੇ ਇਹਦੇ ਨਾਲ ਵੀ ਦੋ ਮੈਗ ਦੋ ਮੈਗਜ਼ੀਨ ਹੈ ਇਹ ਜਿਹੜੇ 7.62 ਦੇ ਰਾਉਂਡਸ ਨੇ ਜਿਹੜੇ AK ਸੀਰੀਜ਼ ਦੀ ਰਾਈਫਲ ਚ ਪੈਂਦੇ ਨੇ 245 ਰਾਉਂਡ ਜਿਹੜੇ ਨੇ ਅਮਿਨਿਸ਼ਨ ਦੇ ਉਹਦੇ ਚੋ ਸਾਲਟ ਵਾਸਤੇ ਜਿਹੜੇ ਸੀਗੇ ਯੂਜ਼ ਹੋਣੇ ਉਹ ਰਿਕਵਰ ਹੋਏ ਨੇ ਤੇ 50 ਰਾਉਂਡ ਜਿਹੜੇ 30 ਬੋਰ ਦੀ ਜਿਹੜੀ ਪਿਸਤਲ ਹੈਗੀ ਆ ਸਟਾਰ ਮਾਰਕਾ ਉਹ ਵੀ ਸਾਨੂੰ ਰਿਕਵਰ ਹੋਏ ਨੇ ਮੈਂ ਤੁਹਾਨੂੰ ਦੱਸ ਦੇਣਾ ਚਾਹਨਾ ਹੈ ਕਿ ਇਹ ਜਿਹੜੀ ਮੁਸ਼ਤੈਦੀ ਨਾਲ ਪੁਲਿਸ ਅਤੇ ਜਿਹੜੀ ਮੁਸ਼ਤੈਦੀ ਨਾਲ ਜਿਹੜੇ VDC ਮੈਂਬਰਸ ਜਿਹੜੇ ਕੰਮ ਕਰ ਰਹੇ ਨੇ ਇਹ ਕਮਿਊਨਿਟੀ ਪੁਲਿਸਿੰਗ ਦਾ ਇੱਕ ਬਹੁਤ ਹੀ ਵਧੀਆ ਐਗਜ਼ੈਂਪਲ ਹੈ ਤੇ ਅੱਗੇ ਵੀ ਜਿਹੜੀ ਅੰਮ੍ਰਿਤਸਰ ਦੇ ਹਾਤੀ ਦੀ ਪੁਲਿਸ ਆ ਉਹ ਇਦਾਂ ਹੀ ਲੋਕਾਂ ਦੇ ਨਾਲ ਰਲ ਕੇ ਇਹ ਜਿਹੜੀ ISI ਵੱਲੋਂ ਪਾਕਿਸਤਾਨ ਵੱਲੋਂ ਗੰਦੀਆਂ ਸਾਜ਼ਿਸ਼ਾਂ ਨੇ ਕਿ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਸਾਡੇ ਜ਼ਿਲ੍ਹੇ ਦਾ ਮਾਹੌਲ ਖਰਾਬ ਕਰਨ ਦੀਆਂ ਇਹ ਸਾਜ਼ਿਸ਼ਾਂ ਨੂੰ ਪੰਜਾਬ ਹਮੇਸ਼ਾ ਡਟ ਕੇ ਲੜਦਾ ਰਿਹਾ ਤੇ ਅੱਗੇ ਵੀ ਇਹ ਜਿਹੜੀ ਹੈਗੀ ਹੈ ਸਮੱਸਿਆ ਸਾਨੂੰ ਆਉਂਦੀ ਹੈ ਇਹਨੂੰ ਵੀ ਨਜਿੱਠਾਂਗੇ ਔਰ ਜ਼ੋਰ ਨਾਲ ਨਜਿੱਠਾਂਗੇ ਬਾਰਡਰ ਤੇ ਲੱਗੇ ਪਿੰਡ ਹੈ ਰੋਜ਼ ਕਰਕੇ ਲੱਗਦਾ ਹੈ ਪਾਕਿਸਤਾਨ ਤੋਂ ਇਹ ਜੀ ਵਿਸ਼ਾ ਅਸੀਂ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਾਂਗੇ ਇਹ ਰਿਵਰਾਈਨ ਏਰੀਆ ਸੀਗਾ ਜਿਹਦੇ ਨੇੜੇ ਇਹ ਬ੍ਰਾਂਧ ਹੋਈ ਹੈ ਇਹ ਅਸੀਂ ਬਿਲਕੁਲ ਪ੍ਰੋਪਰਲੀ ਉੱਥੇ ਜਿਹੜੀ ਸਾਡੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟੈਲੀਜੈਂਸ ਨੂੰ ਸੈੱਟ ਕਰਕੇ ਫਿਟ ਕਰਕੇ ਕਿਸ ਤਰੀਕੇ ਨਾਲ ਇਹ ਜਿਹੜੀ ਉੱਥੇ ਕੈਸ਼ ਪਹੁੰਚਿਆ ਵੈਪਨਸ ਦਾ ਇਸ ਸਾਰਾ ਸੀ ਪ੍ਰੋਪਰਲੀ ਥੋਰੋਰੀ ਇਨਵੈਸਟੀਗੇਟ ਕਰਕੇ ਤੁਹਾਨੂੰ ਦੱਸਾਂਗੇ ਤੇ ਬੈਗ ਕਿੱਥੇ ਰਹਾ ਸੀ ਖੋਣੇ ਵਾਲਾ ਇੱਕ ਰਿਵਰਾਈਨ ਏਰੀਆ ਦੇ ਨਾਲ ਬਿਲਕੁਲ ਉੱਥੇ ਜਿਹੜਾ ਸੀਗਾ ਇਹ ਬੈਗ ਗਿਆ ਸੀਗਾ ਤੇ ਉੱਥੋਂ ਅਸੀਂ ਰਿਕਵਰ ਕੀਤਾ ਅੱਜ ਸ਼ਾਮ ਦੀ ਗੱਲ ਹੈ ਕੱਲ ਸਵੇਰ ਦੀ ਹੈ ਅੱਛਾ ਸ਼ਾਮ ਦੀ ਗੱਲ ਹੈ ਜੀ ਜੀ ਕਿ ਕਰਿਆ ਸਰ ਉਸ ਤੋਂ ਬਾਅਦ ਉੱਥੇ ਇਲਾਕੇ ਦੇ ਵਿੱਚ ਕੋਈ ਸ਼ੱਕੀ ਵਿਅਕਤੀ ਨਜ਼ਰ ਆਇਆ ਹੋਵੇ ਬਿਲਕੁਲ ਕੀਤਾ ਜਾ ਰਿਹਾ ਹੈ ਜੀ ਆਸ-ਪਾਸੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਆਪਾਂ ਪੁੱਛਗਿੱਛ ਕਰ ਰਹੇ ਹਾਂ ਜਿਹੜੇ ਸਾਡੇ ਬੀਡੀਸੀ ਮੈਂਬਰਸ ਨੇ ਉੱਥੇ ਦੇ ਨੇੜੇ ਦੇ ਉਹਨਾਂ ਨੂੰ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਪ੍ਰੋਪਰਲੀ ਥੋਰੋਲੀ ਇਹਦੇ ਜਿਹੜੇ ਸਾਰੇ ਪਹਿਲੂ ਨੇ ਇਹ ਜਿਹੜੇ ਅਸੀਂ ਨਜਿੱਠਣ ਦੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਉਸੇ ਲਈ ਜਿਵੇਂ ਸੀਸੀਟੀਵੀ ਕੈਮਰਾ ਨਜ਼ਰ ਆ ਹੈਗੀ ਨਹੀਂ ਜਿਸ ਪਾਰਟਿਕੂਲਰ ਏਰੀਆ ਤੇ ਬੈਗ ਮਲੇ ਹੋਤੇ ਨਹੀਂ ਸੀਗਾ ਬਟ ਉਹਦੇ ਨੇੜੇ ਜਿਹੜੇ ਵੀ ਸੀਗੇ ਸੀਸੀਟੀਵੀ ਕੈਮਰਾ ਸਾਡੀਆਂ ਟੀਮਸ ਉੱਥੇ ਬਿਲਕੁ ਤੁਹਾਡੇ ਨਾਲ ਬਾਤ ਸਰ ਇਹ ਕਿਵੇਂ ਤਗਾਤਾਰ ਅ ਪਿਛੇ ਤੁਸੀਂ ਤੇਰੇੜਵੀ ਬ੍ਰਾਹਮਚੀ ਦੇ ਅ ਜਲਾਲਾ ਕੇਂਦਰ ਦੇ ਵਿੱਚ ਆਰਡੀਐਸਪੀ ਇੱਕ ਰਾਕਟ ਲਾਂਚਰ ਦੀ ਦਵਾਈਆਂ ਨਮੜਿਆ ਤਾਂ ਇਹ ਕਿਸ ਤਰ੍ਹਾਂ ਤੁਸੀਂ ਇਹ ਪੈਟਰਨ ਨੂੰ ਕਿਵੇਂ ਡੈਟੀਫਾਈ ਕਰਦੇ ਹੋ ਇਸ ਦੇ ਪਿਛੇ ਕੀ ਲੱਗਦਾ ਤੁਹਾਨੂੰ ਇਹ ਦੇ ਪਿੱਛੇ ਜੀ ਪੰਜਾਬ ਨਾ ਕੇਵਲ ਇੱਕ ਜਿਹੜੀ ਹੈਗੀ ਹੈ ਇੰਟਰਨਲ ਇਸ਼ੂ ਨਹੀਂ ਹੈਗਾ ਸਾਡਾ ਇੱਕ ਪੂਰੀ ਦੀ ਪੂਰੀ ਸਟੇਟ ਨਾਲ ਪੰਜਾਬ ਇੱਕ ਲੜਾਈ ਇੱਕ ਜੰਗ ਲੜ ਰਿਹਾ ਹੈ ਆਈਐਸਆਈ ਬਹੁਤ ਹੀ ਧੀਰ ਤੋਂ ਕੁਛ ਨਾ ਕੁਛ ਸ਼ਰਾਰਤਾਂ ਕਰਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਸਾਡੇ ਸਮਾਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਬਟ ਪੰਜਾਬ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਪੂਰੀ ਡਰੇਡ ਨਿਸ਼ਚੈ ਨਾਲ ਇਹ ਜਿਹੜੀ ਮੁਸੀਬਤ ਹੈ ਇਹ ਜਿਹੜੀ ਸਾਡੇ ਤੇ ਆਰੀ ਹੈ ਇਹਦੇ ਨਾਲ ਅਸੀਂ ਬਿਲਕੁਲ ਲੋਕਾਂ ਦੇ ਸਹਿਯੋਗ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹ ਪ੍ਰੋਬਲਮ ਦਾ ਜਿਹੜਾ ਹੱਲ ਲੱਭ ਰਹੇ ਹਾਂ ਜਿਵੇਂ ਟੌਪ ਲੈਵਲ ਦੇ ਉੱਤੇ ਜਿਸ ਤਰ੍ਹਾਂ ਕਾਡੀਆਂ ਟੀਮਾਂ ਲੱਗੀਆਂ ਇਤੋਂ ਸਾਰੇ ਵਿਆਪਨ ਪੜੇ ਅਤੇ ਖੰਡ ਤੇ ਤੁਸੀਂ ਉਹ ਬਸ ਰੋਲ ਪੁਲਿਸ ਦੇ ਇਹੋ ਪੰਜ ਥਾਣੇ ਜਿਹੜੇ ਉਹਦਾ ਰੋਲ ਨੂੰ ਦੇ ਹੁੰਦੇ ਆ ਸੀਨੀਅਰ ਲੈਵਲ ਤੇ ਉਸ ਲੈਵਲ ਤੇ ਤੁਹਾਡੀ ਜਿਹੜੀ ਟੀਮ ਹੈ ਉਹ ਅਲਰਟ ਹੈ ਉਸ ਲੈਵਲ ਦੀ ਡਿਪਲॉयਮੈਂਟ ਉੱਤੇ ਹੈ ਨਜ਼ਿਕਤ ਭਾਵੇਂ ਸਾਹਮਣੇ ਹੈ ਪਰ ਕਈ ਵਾਰੀ ਕਈ ਪੁਆਇੰਟ ਮਿਸ ਹੋ ਜਾਂਦੇ ਕਿ ਕਿਤੋਂ ਹੋਰੋਂ ਨਿਕਲਦੇ ਉਸ ਲੈਵਲ ਤੇ ਤੁਹਾਡੀ ਟੀਮਾਂ ਤਿਆਰ ਬਚਾਰ ਨੇ ਜੀ ਬਿਲਕੁਲ ਜੀ ਪੰਜਾਬ ਪੁਲਿਸ ਦੇ ਨਾਲ-ਨਾਲ ਜਿਹੜੀਆਂ ਸੈਂਟਰਲ ਏਜੰਸੀਜ਼ ਆ ਅਸੀਂ ਇੱਕ ਜਿਹੜੀ ਬਿਲਕੁਲ ਇਹ ਅਸੀਂ ਨੈਸ਼ਨਲ ਇੰਟੀਗ੍ਰੇਸ਼ਨ ਤੇ ਨੈਸ਼ਨਲ ਸਿਕਿਉਰਿਟੀ ਲਈ ਕੰਮ ਕਰ ਰਹੇ ਹਾਂ ਇੱਕ ਸਾਰੀ ਅਸੀਂ ਟੀਮ ਹੈ ਜਿਹੜੀ ਇਹ ਪਾਕਿਸਤਾਨ ਦੀ ਜਿਹੜੀ ਪ੍ਰੌਕਸੀ ਵਾਰ ਹੈ ਇਹਦੇ ਨਾਲ ਇਹਦੇ ਅਗੇਂਸਟ ਅਸੀਂ ਇਹ جنگ ਲੜ ਰਹੇ ਹਾਂ ਤੇ ਅਸੀਂ ਹਮੇਸ਼ਾ ਇਹ ਜਿਹੜੇ جنگ ਚ ਹਮੇਸ਼ਾ ਉੱਤੇ ਅਵਲੀ ਰਹਿਾਂਗੇ ਠੀਕ ਹੈ ਜੀ ਥੈਂਕ ਯੂ ਫੀਡ ਕਰਦੇ ਜੀ ਮੈਂ ਦੁਬਾਰਾ ਹਾਂਜੀ